ਸਾਇੰਸ ਸਿਟੀ ਵੱਲੋਂ ਡੌਗ ਸ਼ੋਅ ਰਾਹੀਂ ਘਰੇਲੂ ਜੀਵ ਜੰਤੂਆਂ ਦੀ ਵਿਭਿੰਨਤਾ ਦਾ ਪ੍ਰਦਰਸ਼ਨ। ਪੁਸ਼ਪਾ ਗੁਜਰਾਲ। ਸਾਇੰਸ ਸਿਟੀ ਕਪੂਰਥਲਾ ਵੱਲੋਂ ਸਤਾਰਵਾਂ ਅਤੇ ਅਠਾਰਵਾਂ ਆਲ ਬਰੀਡ ਡੌਗ ਸ਼ੋਅ ਕਰਵਾਇਆ ਗਿਆ। ਇਸ ਮੌਕੇ ਚਾਲੀ ਤੋਂ ਵੱਧ ਪ੍ਰਜਾਤੀਆਂ ਦੇ ਇੱਕ ਸੌ ਪੰਜਾਹ ਤੋਂ ਵੱਧ ਕੁੱਤਿਆਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚ German Shepherd, Labrador Retriever, Boxer, Pomeranian Pug, Blue Mastiff, Craven, Himalayan Sheep, Bully ਕੁੱਤਾ, Doberman Pinscher, American Bulldog, Rottweiler, Great Dane ਆਦਿ ਸ਼ਾਮਲ ਸਨ। ਇਸ ਡੌਗ ਸ਼ੋਅ ਰਾਹੀਂ ਡੌਗ ਪ੍ਰੇਮੀਆਂ ਨੂੰ ਇਹਨਾਂ ਪਾਲਤੂ ਜਾਨਵਰਾਂ ਵਿੱਚ ਪਾਏ ਜਾਣ ਵਾਲੇ ਵਿਭਿੰਨ ਜੀਨ ਪੂਲ ਬਾਰੇ ਜਾਣਨ ਲਈ ਜਾਣਕਾਰੀ ਭਰਪੂਰ ਪਲੇਟਫਾਰਮ ਮੁਹੱਈਆ ਕਰਵਾਇਆ ਗਿਆ। ਇਸ ਮੌਕੇ ਤੇ ਸਾਇੰਸ ਸਿਟੀ ਦੇ director general doctor Manish Kumar I F S ਵੱਲੋਂ ਭੇਜੇ ਗਏ ਸੰਦੇਸ਼ ਵਿੱਚ ਇਹਨਾਂ ਪਾਲਤੂ ਜਾਨਵਰਾਂ ਅਤੇ ਮਨੁੱਖਤਾ ਵਿਚਕਾਰਲੇ ਮਜ਼ਬੂਤ ਇਤਿਹਾਸਕ ਸਬੰਧਾਂ ਤੇ ਜ਼ੋਰ ਦਿੱਤਾ ਗਿਆ। ਉਹਨਾਂ ਸਾਡੀ ਜ਼ਿੰਦਗੀ ਵਿੱਚ ਇਸ ਪਾਲਤੂ ਜਾਨਵਰਾਂ ਦੀ ਭੂਮਿਕਾ ਤੇ ਚਾਨਣਾ ਪਾਉਂਦਿਆਂ ਦੱਸਿਆ ਕਿ ਸਾਡੇ ਰੋਜ਼ਾਨਾ ਦੇ ਕੰਮਕਾਰ, ਖੇਡਾਂ, ਸ਼ਿਕਾਰ ਆਦਿ ਦੇ ਖੇਤਰਾਂ ਵਿੱਚ ਜਿੰਨਾ ਇਹ ਸਾਡੇ ਲਈ ਮਦਦਗਾਰ ਹੈ, ਉਨਾ ਕੋਈ ਹੋਰ ਨਹੀਂ ਹੋ ਸਕਦਾ। ਸਾਇੰਸ ਸਿਟੀ ਦਾ ਇਹ ਡੌਗ ਸ਼ੋਅ ਮਾਲਕਾਂ, ਬਰੀਡਰਾਂ ਅਤੇ ਪ੍ਰੇਮੀਆਂ ਲਈ ਆਪਣੇ ਪਾਲਤੂ ਜਾਨਵਰਾਂ ਨੂੰ ਦਿਖਾਉਣ ਲਈ ਇੱਕ ਵਿਲੱਖਣ ਪਲੇਟਫਾਰਮ ਹੈ। ਇਸ ਮੌਕੇ ਇਸ ਸ਼ੋਅ ਦੇ ਕੋਆਰਡੀਨੇਟਰ ਡਾਕਟਰ ਮਨੀਸ਼ ਸੋਇਨ, ਵਿਗਿਆਨ ਡੀ ਸਾਇੰਸ ਸਿਟੀ ਨੇ ਕਿਹਾ ਕਿ ਕੁੱਤਿਆਂ ਦੀਆਂ ਵੱਖ-ਵੱਖ ਨਸਲਾਂ ਦੀਆਂ ਵਿਸ਼ੇਸ਼ਤਾਵਾਂ ਨੂੰ ਧਿਆਨ ਵਿੱਚ ਰੱਖਦਿਆਂ ਲੋੜ ਹੈ ਸਮਾਜ ਵਿੱਚ ਇਹਨਾਂ ਦੀ ਵਿਭਿੰਨਤਾ ਬਾਰੇ ਜਾਗਰੂਕਤਾ ਪੈਦਾ ਕਰਨ ਦੀ। ਉਹਨਾਂ ਦੱਸਿਆ ਕਿ ਸਾਰੇ ਕੁੱਤੇ ਇੱਕ ਸਮਾਨ ਪ੍ਰਜਾਤੀਆਂ ਦੇ ਹੁੰਦੇ ਹਨ ਅਤੇ ਇਹਨਾਂ ਦੇ ਜੀਨ ਹੀ ਇਹ ਨਿਰਧਾਰਿਤ ਕਰਦੇ ਹਨ ਕਿ ਚਿਵਾਵਾ ਹੈ ਜਾਂ ਗ੍ਰੇਟ ਡੇਨ। ਇਸ ਪਾਲਤੂ ਜਾਨਵਰ ਦੇ ਜੀਨਸ ਬਹੁਤ ਪਰਿਵਰਤਨ ਆ ਚੁੱਕੇ ਹਨ, ਜੋ ਰੰਗ ਅਤੇ ਆਕਾਰ ਦੇ ਆਧਾਰ ਜੈਨੇਟਿਕ ਵਿਭਿੰਨਤਾ ਬਣਾਉਂਦੇ ਹਨ। ਉਹਨਾਂ ਅੱਗੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੱਜ ਸਾਇੰਸ ਸਿਟੀ ਵਿਖੇ ਕੁੱਤਿਆਂ ਦੇ ਜੀਨ ਪੂਲ ਅਤੇ ਘਰੇਲੂ ਜੈਵਿਕ ਵਿਭਿੰਨਤਾ ਦੀ ਜਾਣਕਾਰੀ ਸੰਬੰਧੀ ਇੱਕ ਪ੍ਰਦਰਸ਼ਨੀ ਵੀ ਲਗਾਈ ਗਈ। ਇਸ ਮੌਕੇ ਬੰਗਲੌਰ ਤੋਂ ਵਿਸ਼ੇਸ਼ ਤੌਰ ਤੇ ਰਿਸ਼ੀਆ ਹੇਮਾ ਚੰਦਰ, ਪਟਿਆਲਾ ਦੇ ਸਰਦਾਰ ਹਰਚੰਦ ਸਿੰਘ ਅਤੇ ਜਲੰਧਰ ਦੇ ਸ਼੍ਰੀ N S Aujla jury member ਸਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਅਸੀਂ ਗੱਲ ਕਰ ਰਹੇ ਹਾਂ ਜੀ ਡਾਕਟਰ ਮਨੀਸ਼ ਸੋਇੰਸ, ਜਿਹੜੇ ਕਿ ਸਾਇੰਟਿਸਟ ਡੀ ਨੇ ਸਾਇੰਸ ਸਿਟੀ ਦੇ ਵਿੱਚ ਔਰ ਕੋਆਰਡੀਨੇਟਰ ਨੇ ਇਸ ਡੌਗ ਸ਼ੋਅ ਦੇ। ਸਤਾਰਵਾਂ ਤੇ ਅਠਾਰਵਾਂ ਡੌਗ ਸ਼ੋਅ ਕਰਾਇਆ ਜਾ ਰਿਹਾ। ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਅੱਜ ਚੈਲੰਜ ਸੀਗਾ? ਸਵੇਰੇ ਤੁਸੀਂ ਡੌਗ ਸ਼ੋਅ ਜਿਹੜਾ ਉਹ ਉਲੀਕਿਆ ਸੀਗਾ।
ਅਸੀਂ ਐਕਚੁਅਲੀ ਇੱਕ ਮਹੀਨਾ ਪਹਿਲਾਂ ਆਪਣਾ ਡੌਗ ਸ਼ੋਅ ਦਾ ਇਹ ਪ੍ਰੋਗਰਾਮ ਫਾਈਨਲਾਈਜ਼ ਕਰ ਲੈਂਦੇ ਆ, ਬਟ ਕੁਝ ਚਾਰ ਪੰਜ ਦਿਨਾਂ ਤੋਂ ਫੋਰਕਾਸਟਿੰਗ ਆ ਰਹੀ ਸੀਗੀ ਕਿ ਬਹੁਤ ਜ਼ਿਆਦਾ ਰੇਨ ਹੈ, ਪਰ ਅਸੀਂ ਇਹ ਚੈਲੰਜ ਨੂੰ ਵੀ ਐਕਸੈਪਟ ਕੀਤਾ ਤੇ ਕਲਮਾਈਟੀ ਦੇ ਉੱਪਰ ਅਸੀਂ ਚੱਲ ਰਹੇ ਹਾਂ। ਬਟ ਇਹ ਕਿਆ ਹੁਣ ਇਸ ਸਮੇਂ ਮੌਸਮ ਬਹੁਤ ਵਧੀਆ ਹੈਗਾ ਤੇ ਡੌਗਸ ਲਈ ਬੜਾ ਹੀ ਨੈਚੁਰਲ ਮੌਸਮ ਹੈਗਾ ਤੇ ਸਾਡਾ ਡੌਗ ਸ਼ੋਅ ਬੜਾ ਵਧੀਆ ਚੱਲ ਰਿਹਾ। ਪਰ ਸਟਾਰਟਿੰਗ ਦੇ ਵਿੱਚ ਇੱਕ ਸਵੇਰੇ ਬਹੁਤ ਬਾਰਿਸ਼ ਸੀਗੀ ਤੇ ਸਾਨੂੰ ਇੱਕ ਵਾਰ ਤਾਂ ਥੋੜਾ ਲੱਗ ਰਿਹਾ ਸੀਗਾ ਕਿ ਅੱਜ ਬੜਾ ਮੁਸ਼ਕਿਲ ਹੋਏਗਾ, but but hope for the best ਅਸੀਂ ਕਰਦੇ ਆਏ ਤੇ ਚੈਲੰਜ ਐਕਸੈਪਟ ਕੀਤਾ ਤੇ ਅੱਜ ਪੂਰੀ ਤਰ੍ਹਾਂ ਨਾਲ ਠੀਕ ਚੱਲ ਰਿਹਾ।
ਡਾਕਟਰ ਸਾਹਿਬ, ਪਹਿਲਾਂ ਜਿਹੜੇ ਡੌਗ ਸ਼ੋਅ ਕਰਾ ਰਹੇ ਹੋ, ਉਹਦੇ ਨਾਲੋਂ ਕੁਛ ਅੱਜ ਇਸ ਵਾਰ ਡਿਫਰੈਂਟ ਹੈ ਕੁਛ?
ਨਹੀਂ, ਇਸ ਵਾਰ ਸਾਡੇ ਕਿ ਜੱਜਿਸ ਜਿਹੜੇ ਹੈ, ਇੱਕ ਤਾਂ ਰਿਸ਼ੀਆ ਹੇਮਚੰਦਰ ਹੈ, ਇਹਨਾਂ ਦਾ ਆਪਣਾ ਨਾਮ ਹੈ ਕੇ ਸੀ ਆਈ ਚੋਂ, ਇਹਨਾਂ ਨੂੰ ਸਪੈਸ਼ਲੀ ਅਸੀਂ ਬੈਂਗਲੌਰ ਤੋਂ ਬੁਲਾਇਆ। ਤੇ ਬਾਕੀ ਕਿ ਇਸ ਵਾਰ ਅਸੀਂ ਇਹਦੇ ਨਾਲ ਅਸੀਂ ਐਗਜ਼ੀਬਿਸ਼ਨ ਵੀ ਲਗਾਈ ਹੈ, ਜਿਹਦੇ ਬਾਰੇ ਅਸੀਂ ਡੌਗ ਬਾਇਓ ਡੌਗ ਬਾਇਓਡਾਇਵਰਸਿਟੀ ਦੇ ਬਾਰੇ, ਉਹਦੀ ਜੈਨੇਟਿਕ ਡਾਇਵਰਸਿਟੀ ਦੇ ਬਾਰੇ, ਡੌਗ ਬਰੀਡਸ ਦੇ ਬਾਰੇ ਅਸੀਂ, ਕਿਉਂਕਿ ਸਾਡਾ ਮੇਨ ਆਬਜੈਕਟਿਵ ਤੇ ਪਰਪਸ ਕਿ ਇਹੀ ਹੈ ਸਾਇੰਸ ਸਿਟੀ ਦਾ ਡੌਗ ਸ਼ੋਅ ਆਰਗੇਨਾਈਜ਼ ਕਰਨ ਦਾ, ਜਨਰਲ ਪਬਲਿਕ ਲਈ ਤੇ ਉਹਨਾਂ ਨੂੰ ਡੌਗਸ ਦੇ ਬਾਰੇ ਵੱਧ ਤੋਂ ਵੱਧ ਨੌਲੇਜ ਦਿੱਤੀ ਜਾਵੇ ਤੇ ਉਹ ਲੋਕ ਜਿਹੜੇ ਸਾਡੇ ਨਾਲ ਨਹੀਂ ਜੁੜੇ, ਉਹ ਸਾਡੇ ਨਾਲ ਜੁੜੇ ਜਾਣ।
ਅ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਡੌਗ ਜਿਹੜੀ ਡਾਈਵਰਸਿਟੀ ਹੈ ਉਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਸੁਸਾਇਟੀ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਇਹ ਡੌਗ ਸ਼ੋਅ ਦੁਆਰਾ?
ਨਹੀਂ, ਡੌਗਸ ਦੇ ਦੇਖੋ, ਡੌਗਸ ਕਿੰਨੇ ਬੈਨੀਫੀਸ਼ੀਅਲ ਹੈ ਕਿ ਸਾਡੀ ਸੁਸਾਇਟੀ ਦੇ ਲਈ। ਇਹ ਬੀਇੰਗ ਏ ਪੈਟਸ ਤਾਂ ਹੈ ਹੀ ਹੈ, ਇਹਨਾਂ ਤੋਂ ਪੁਲਿਸ ਦੇ ਵਿੱਚ, ਆਰਮੀ ਦੇ ਵਿੱਚ ਵੀ ਬੜੇ ਕੰਮ ਕਰਾਏ ਜਾਂਦੇ ਹੈ ਔਰ ਏਂਸ਼ੀਅੰਟ ਟਾਈਮ ਤੋਂ ਇਹ ਸਾਡੇ ਨਾਲ ਜੁੜੇ ਹੈ। ਤੇ ਮੈਂ ਇਹੀ ਸਮਝਦਾ ਕਿ ਜਿਹੜੇ ਡੌਗਸ ਹੈ, ਪਾਰਟ ਆਫ ਦਾ ਕਿ ਸਾਡੇ ਹਿਊਮਨ ਲਾਈਫ ਦੇ ਇੱਕ ਪਾਰਟ ਹੈਗੇ ਤੇ ਅਸੀਂ ਵੀ ਕਿਹਨਾਂ ਦੇ ਨਾਲ ਇਹ ਕਿ ਕਿਹਨਾਂ ਦੇ ਨਾਲ ਇੱਕ ਸ਼ੋਅ ਕਰਾ ਕੇ ਅਸੀਂ ਵੀ ਬੜਾ ਵਧੀਆ ਮਹਿਸੂਸ ਕਰਦੇ ਹਾਂ।
Thank ਤੁਸੀਂ prize ਵੀ ਜਿੱਤਿਆ ਹੈ।
This is the last call for Basset Hound and Beagle.
ਅ, ਕੀ ਕਹਿਣਾ ਚਾਹੋਗੇ, ਇੰਨੀ ਬਾਰਿਸ਼ ਦੇ ਵਿੱਚ ਵੀ ਡੌਗ ਸ਼ੋਅ ਔਰ ਸਾਲ ਦਾ ਇੱਕ ਇਵੈਂਟ ਆ, ਤੁਸੀਂ ਪੂਰਾ ਦੇਰ ਵਿਜ਼ਿਟ ਕਰਦੇ ਹੋ ਔਰ ਇਹਦੀ ਵੇਟ ਵੀ ਕਰਦੇ ਹੋ, ਕਿੱਥੋਂ ਆਏ ਹੋ ਔਰ ਕੀ ਕਹਿਣਾ ਚਾਹੁੰਦੇ ਹੋ?
Last call for Pointers and Dalmatians.
ਅਸੀਂ ਆਏ ਹਾਂ ਜੀ ਖੰਨਿਆਂ ਤੋਂ।
ਜੀ ਜੀ।
ਤੇ ਡੌਗ ਸ਼ੋਅ ਪਾਰਟੀਸਪੇਟ ਕਰਿਆ ਜੀ, ਬੀ ਓ ਬੀ ਲੱਗੀ ਆ, ਗਰੁੱਪ ਫਸਟ ਆ ਜੀ।
ਹਾਂਜੀ।
ਤੇ ਮੌਸਮ ਕੁਦਰਤੀ ਅੱਜ ਸੁਬਾਹ ਪਹਿਲਾਂ ਮੀਂਹ ਬਾਰਿਸ਼ ਪੈ ਰਹੀ ਸੀ, ਲੱਗਦਾ ਸੀ ਵੀ ਕੰਮ ਡਾਵਾਂ ਡੋਲ ਨਾ ਹੋ ਜੇ, ਪਰ ਬਹੁਤ ਸੋਹਣਾ ਪ੍ਰਬੰਧ ਆ, ਸੋਹਣਾ ਸ਼ੋਅ ਹੋ ਰਿਹਾ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਡੌਗ ਸ਼ੋਅ ਆ ਪੰਜਾਬ ਦੇ ਵਿੱਚ ਘੱਟ ਹੁੰਦੇ ਨੇ, ਡੌਗ ਦੀ ਵੈਰਾਈਟੀਜ਼ ਨੂੰ ਘੱਟ ਪਛਾਣਿਆ ਜਾਂਦਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਧਰ ਅਮਨ।
ਹਾਂਜੀ ਸਰ, ਕੀ ਸਵਾਲ ਕੀ ਸੀ?
ਸਵਾਲ ਇਹ ਸੀਗਾ ਕਿ ਡੌਗ ਸ਼ੋਅ ਦੀ ਜਿਹੜੀ ਵੈਰਾਈਟੀਜ਼ ਹੈ ਉਹਨੂੰ ਪੰਜਾਬ ਦੇ ਵਿੱਚ ਘੱਟ ਪਛਾਣਿਆ ਜਾਂਦਾ ਹੈ, ਡੌਗ ਸ਼ੋਅ ਜਿਹੜੇ ਇਦਾਂ ਦੇ ਘੱਟ ਹੁੰਦੇ ਆ, ਔਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਦਾਂ ਦੇ ਜਿਹੜੇ ਐਫਰਟਸ ਆ ਹੋਣੇ ਚਾਹੀਦੇ ਡੌਗ ਦੀ ਜਿਹੜੀ?
ਹਾਂਜੀ, ਦੇਖੋ ਜੀ ਸਰ, ਜਿਹੜੇ ਡੌਗ ਸ਼ੋਅ ਹੋ ਰਹੇ ਆ, ਇਹ ਕੁਆਲਿਟੀ ਨਾਲ ਹੀ ਰਿਲੇਟਡ ਹੋ ਰਹੇ ਆ ਨਾ।
ਜੀ ਜੀ।
ਮੰਨ ਲਓ ਜਿੱਦਾਂ ਜਰਮਨ ਸ਼ੈਫਰਡ ਆਮ ਹੀ ਤੁਰੇ ਫਿਰਦੇ ਆ ਬੱਚੇ, ਪਰ ਇੱਥੇ ਹੀ ਪਤਾ ਚੱਲਦਾ ਉਹਦੀ ਕੁਆਲਿਟੀ। ਇੱਥੇ ਜਦੋਂ ਸ਼ੋਅ ਕਰਦੇ ਆ ਅਸੀਂ, ਚੱਲ ਸਾਨੂੰ ਤਾਂ ਪਤਾ ਕੁਆਲਿਟੀ ਬਾਰੇ, ਪਰ ਜਿਹੜੇ customer ਹੋਰ ਹੁੰਦੇ ਆ ਜਾਂ ਲੋਕ ਹੁੰਦੇ ਆ ਆਮ ਨਾ, ਉਹਨਾਂ ਨੂੰ ਵੀ ਪਹਿਚਾਣ ਹੁੰਦੀ ਹੈ ਕੁਆਲਿਟੀ ਵੀ ਚੰਗੀ ਤੇ ਮਾੜੀ ਚੀਜ਼ ਦੀ ਪਰਖ ਕਿਵੇਂ ਹੁੰਦੀ ਆ, ਉਹ ਸ਼ੋਅ ਦੇ ਵਿੱਚ ਹੀ ਆ ਕੇ ਪਤਾ ਲੱਗਦਾ।
This is the last call for Group six, Basset Hound and Beagle. Group five, Samoyed, Siberian Husky.
ਇੱਕ ਡੌਗ ਜਿਹੜਾ ਆ ਉਸ ਤੋਂ ਲੋਕ ਡਰਦੇ ਵੀ ਹੈ।
ਤੇ ਸੁਸਾਇਟੀ ਦੇ ਵਿੱਚ ਇਹਦੀ ਕੀ ਇੰਪੋਰਟੈਂਸ ਹੈ, ਤੁਸੀਂ ਆਪਣੇ ਸ਼ਬਦਾਂ 'ਚ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਡੌਗ ਹੈ, ਇੱਕ ਤਰ੍ਹਾਂ ਦਾ ਫੈਮਿਲੀ ਮੈਂਬਰ ਹੀ ਹੈ।
ਹਾਂ
ਜਿਹੜੀ ਜਰਮਨ ਸ਼ੈਫਰਡ ਬਰੀਡ ਹੈ, ਮੈਂ ਇੱਕ ਆਪਦੀ ਬਰੀਡ ਜਿਹੜੀ ਮੈਨੂੰ ਚਲ ਨੌਲੇਜ ਦਾ, ਮੈਂ ਉਸ ਚੀਜ਼ ਬਾਰੇ ਬੋਲੂੰਗਾ। ਜਿਹੜੀ ਜਰਮਨ ਸ਼ੈਫਰਡ ਬਰੀਡ ਆ ਗਈ, ਇਹ ਫਰੈਂਡਲੀ ਆ, ਇੱਕ ਫੈਮਿਲੀ ਮੈਂਬਰ ਆ। ਇਹਦੇ ਤੋਂ ਡਰਨ ਦੀ ਲੋੜ ਨਹੀਂ। ਇਹ ਖੁਦ ਕੁਦਰਤੀ ਤੌਰ ਤੇ ਇੰਨੇ ਕੁ ਸਿਆਣੇ ਆ, ਇਹਨਾਂ ਨੂੰ ਪਤਾ ਚੱਲ ਜਾਂਦਾ ਕੌਣ ਸਾਡਾ ਫੈਮਿਲੀ ਮੈਂਬਰ ਆ, ਕੌਣ ਬਾਹਰਲਾ ਗਾ, ਕੌਣ ਬੱਚਾ ਕਿੱਦਾਂ ਦਾ, ਉਹਦੇ ਨਾਲ ਕਿੱਦਾਂ ਟਰੀਟ ਕਰਨਾ, ਵੱਡਾ ਉਹਦੇ ਨਾਲ ਕਿੱਦਾਂ ਕਰਨਾ। ਇਹ ਇੱਕ ਗਾਰਡ ਡੌਗ ਤੇ ਵੀ ਕੰਮ ਕਰਦਾ ਤੇ ਇੱਕ ਫਰੈਂਡਲੀ ਵੀ ਰਹਿੰਦਾ ਗਾ, ਅਗਰੈਸਿਵ ਨਹੀਂ ਜ਼ਿਆਦਾ ਹੁੰਦਾ।
ਮੈਂ ਡੌਗ ਨੂੰ ਜਿਹੜਾ ਅਸੀਂ ਐਜ਼ ਏ ਲੇਮੈਨ ਜਿਹਦਾ ਆਪਾਂ ਬੱਚਾ ਪਾਲਦੇ ਹਾਂ, ਇੰਨਾ ਹੀ ਐਫਰਟ ਕਰਨੀ ਪੈਂਦੀ ਹੈ, ਕਿਸ ਤਰ੍ਹਾਂ ਦਾ ਟ੍ਰੀਟਮੈਂਟ ਜਿਹੜਾ ਦੇਣਾ ਪੈਂਦਾ ਹੈ?
ਦੇਖਿਓ ਜੀ, ਇਹ ਉਹੀ ਗੱਲ ਆ ਗਈ, ਆਪਦੀ ਪਰਵਰਿਸ਼ ਤੇ ਆ ਗਈ। ਜੇ ਤੁਸੀਂ ਬੱਚਾ ਜਿੱਦਾਂ ਬੱਚਾ ਤਿਆਰ ਕਰਦੇ ਆਪਾਂ ਕੋਈ ਵੀ ਇਨਸਾਨ ਦਾ ਜਾਂ ਜਾਨਵਰ ਦਾ ਨਾ, ਜੇ ਤੁਸੀਂ ਆਪਦੇ ਬੱਚੇ ਨੂੰ ਇਹਨੂੰ ਤਿਆਰ ਕਰੋਗੇ ਤਾਂ ਨਾਰਮਲੀ ਗੱਲ ਹੈ, ਇੱਕ ਫੈਮਿਲੀ ਮੈਂਬਰ ਤੌਰ ਤੇ ਹੀ ਰਹੇਗਾ। ਜੇ ਤੁਸੀਂ ਇਹਨੂੰ ਲੈ ਲਿਆ, ਕਿਸੇ ਤੋਂ ਬੱਚਾ ਅਡਾਪਟ ਕਰ ਲਿਆ ਜਾਂ ਬਾਏ ਕਰ ਲਿਆ, ਲਿਆ ਕੇ ਕੇਜ ਚ ਤਾੜਤਾ ਜਾਂ ਉਹਨੂੰ ਬੰਨਤਾ, ਤੇ ਉਹਦਾ ਫਿਰ ਉਹਦਾ ਸੁਭਾਅ ਬਣਦਾ, ਕਿਉਂਕਿ ਇਹ ਸਾਰਾ ਬੰਦੇ ਦੇ ਪਾਲਣ ਦੇ ਸਿਰ ਤੇ ਹੀ ਹੁੰਦਾ ਗਾ। ਉਹ ਕਿੱਦਾਂ ਉਹਨੂੰ ਪਾਲ ਰਿਹਾ ਗਾ, ਉਦਾਂ ਹੀ ਉਹਨੇ ਤਿਆਰ ਹੋਣਾ।
Thank.